ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਟਾਈਮ ਅਸੀਂ ਆਨੰਦਗੜ੍ਹ ਥਾਣੇ ਦੇ ਮੂਹਰੋਂ ਬੋਲ ਰਹੇ ਹਾਂ ਜੀ। ਭਾਰਤੀ ਕਿਸਾਨ ਯੂਨੀਅਨ ਸਿੱਧੂ ਦਾ ਸਿੱਧੂਪੁਰ ਦਾ ਗਿੱਦੜਬਾਹਾ ਬਲਾਕ ਵੱਲੋਂ ਇਹ ਧਰਨਾ ਲੱਗਿਆ ਜੀ। ਅੱਜ ਧਰਨਾ ਜਿਹੜਾ ਕਿ ਤੀਜੇ ਦਿਨ ਦੇ ਵਿੱਚ ਪ੍ਰਵੇਸ਼ ਕਰਨ ਲੱਗਿਆ। ਅਸੀਂ ਭਰਾਵੋ ਇੱਕ ਇਨਸਾਫ ਲੈਣ ਦੀ ਖਾਤਰ ਇੱਥੇ ਸੜਕ ਤੇ ਬੈਠੇ ਆ ਕਿ ਜਿਹੜੀ ਕਿ ਹੁਸਨਰ ਪਿੰਡ ਦੀ ਕੁੜੀ ਸੀ ਜਿਹਦਾ ਕਤਲ ਹੋਇਆ, ਉਹ ਕਤਲਾਂ ਨੂੰ ਅੱਜ ਚੌਵੀ ਤਰੀਕ ਦਾ ਕਤਲ ਹੋਇਆ ਤੇ ਅੱਜ ਤੱਕ ਉਹ ਜਿਹੜੇ ਦੋਸ਼ੀ ਉਹ ਫੜੇ ਨਹੀਂ ਗਏ, ਨਾ ਉਹਨਾਂ ਤੇ ਕੋਈ ਕਾਰਵਾਈ ਹੋਈ ਆ। ਪੁਲਿਸ ਪ੍ਰਸ਼ਾਸਨ ਜਮਾਂ ਕੇ ਨਾਕਾਮ ਹੈ, ਉਹਦੀ ਅਸੀਂ ਨਿੰਦਿਆ ਕਰਦੇ ਹਾਂ ਕਿਉਂਕਿ ਉਹਨਾਂ ਨੇ ਕਿਸੇ ਵੀ ਮੁਲਜ਼ਮ ਦੇ ਅੱਜ ਤੱਕ ਰੇਡ ਨਹੀਂ ਮਾਰੀ, ਫੜਿਆ ਨਹੀਂ ਗਿਆ। ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਕਿ ਇਸ ਚੀਜ਼ ਦਾ ਛੇਤੀ ਤੋਂ ਛੇਤੀ ਹੱਲ ਕੀਤਾ ਜਾਵੇ, ਨਹੀਂ ਤਾਂ ਇੱਕ ਦੋ ਦਿਨਾਂ ਦੇ ਵਿੱਚ ਵੱਡੇ ਐਲਾਨ ਹੋਣਗੇ। ਫਿਰ ਉਹ ਵੱਡੀਆਂ ਜਦੋਂ ਸੜਕਾਂ ਰੁਕੀਆਂ, ਉਹਨਾਂ ਦੀ ਜ਼ਿੰਮੇਵਾਰੀ ਇੱਥੋਂ ਦਾ ਐਸਐਚਓ, ਇੱਥੋਂ ਦਾ ਡੀਐਸਪੀ, ਐਸਐਸਪੀ, ਡੀਸੀ, ਉਹਨਾਂ ਦੀ ਜ਼ਿੰਮੇਵਾਰੀ ਹੋਊਗੀ। ਜੇ ਉਹ ਕੋਈ ਨਫਾ ਨੁਕਸਾਨ ਕੁਛ ਵੀ ਹੁੰਦਾ ਜਾਂ ਕੋਈ ਰਾਹਗੀਰ ਆਸੇ-ਪਾਸੇ ਜਾਂਦਾ, ਉਸ ਦੀ ਜ਼ਿੰਮੇਵਾਰੀ ਉਹਨਾਂ ਦੀ, ਸਾਡੀ ਮਜਬੂਰੀ ਬਣ ਜਾਣੀ ਆ। ਪਰ ਸਾਡੀ ਅੱਜ ਤੱਕ ਆਵਾਜ਼ ਨਹੀਂ ਸੁ- ਸੁਣੀ ਗਈ। ਸਾਡੇ ਇਲਾਕੇ ਦੀ ਕੁੜੀ ਮਾਰੀ ਗਈ। ਅੱਜ ਜੇ ਇਹ ਮਾਰੀ ਗਈ, ਕੱਲ੍ਹ ਨੂੰ ਹੋਰ ਵੀ ਮਾਰੀਆਂ ਜਾਣਗੀਆਂ। ਅਸੀਂ ਫਿਰ ਦੂਰੀ ਵਾਰ ਇਹੀ ਬੇਨਤੀ ਕਰਦੇ ਕਿ ਉਹ ਦੋਸ਼ੀ ਆ ਜਿਹੜੇ, ਉਹ ਛੇਤੀ ਤੋਂ ਛੇਤੀ ਫੜੇ ਜਾਣ। ਇੰਨੀਆਂ ਕੁ ਬੇਨਤੀਆਂ ਕਰਦਾ ਹੋਇਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕੀ ਫਤਿਹ।